ਹੁਣ ਬੋਲੀ।
Hello hello.
Hello hello.
ਰੱਖਣੀ ਚਾਹੀਦੀ ਹੈ ਨਾ ਥੋੜੀ ਬਹੁਤੀ।
ਉਹ ਚੱਲ ਯਾਰ, ਨਿਆਣਾ ਸਿਆਣਾ ਵਾ, ਕੋਈ ਗੱਲ ਨਹੀਂ, ਨਿਆਣਾ ਸਿਆਣਾ ਨਹੀਂ ਆ, ਨਿਆਣਾ ਵੀ। ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮਾਫੀ ਦੇ ਦਿਓ।
ਦੱਸ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਉਹ ਗਲਤੀ ਮੰਨਦਾ ਵਾ? ਉਹ ਤਾਂ ਓਹੋ।
ਰਮਨ, ਜੋ ਤੇ ਨਿੱਕੀ ਜੀ ਗੱਲ ਤੇ ਐਵੇਂ ਗੁੱਸਾ ਕਰਕੇ ਚੱਲ ਗਿਆ।
ਚ ਗਲਤੀ ਆ, ਪਰ ਅੱਜ ਤੁਹਾਨੂੰ ਵੀ ਪਤਾ ਲੱਗ ਗਿਆ ਨਾ ਵੀ ਗਲਤੀ ਕਿਹਦੇ ਵਿੱਚ ਵਾ।
ਹੈਗੀਆਂ ਤੇ ਗਲਤੀਆਂ ਆਉਂਦੀਆਂ ਵੀ ਹੈਗੀਆਂ। ਹੁਣ ਐਡੀ ਛੇਤੀ ਸੁਧਾਰ ਤੇ ਹੋਣਾ ਹੀ ਹੈ ਗਲਤੀਆਂ ਦਾ। ਉਹ ਰਮਨ, ਬੰਦਾ ਤਾਂ ਬੜਾ ਕੁਝ ਸੋਚਦਾ ਨਹੀਂ ਯਾਰ ਸੋਚ। ਰਮਨ, ਬੰਦਾ ਤਾਂ ਬੜਾ ਕੁਝ ਸੋਚਦਾ ਵਾ, ਪਰ ਜੋ ਸੋਚਦਾ ਵਾ ਉਹ ਹੁੰਦਾ ਨਹੀਂ ਨਾ। ਨੂੰ ਡੱਕਣਾ ਜਿੱਥੇ ਜਾਣਾ ਜਾਵੇ ਨਾ ਜਾਵੇ, ਮੈਂ ਨਹੀਂ ਉਹਨੂੰ ਕਹਿਣਾ ਵੀ ਵਾਪਸ ਆ ਜਾ।
ਕੱਟ ਲੈ ਇੱਕ।
ਰਮਨ, ਹੁਣ ਰੱਬ ਦੇ ਆਸਰੇ ਛੱਡ ਦੇ ਸਭ ਕੁਝ, ਜੋ ਹੋਊਗੀ ਵੇਖੀ ਜਾਊਗੀ।
ਮਾੜਾ ਜਿਹਾ ਆਸਰਾ ਗਲਤ ਹੋ ਗਿਆ ਭਾਜੀ।
ਰਮਨ, ਹੁਣ ਸਭ ਕੁਝ ਨਾ ਮਹਾਰਾਜ ਮੁਸ਼ਾ ਵੀ ਕੁਛ।
ਕੀ ਹੋਇਆ ਵਾ?
ਐਂਡ ਇੱਕ।
ਰਮਨ, ਤੂੰ ਹੁਣ ਮਹਾਰਾਜ ਤੇ ਡੋਰੀਆਂ ਸੁੱਟ ਦੇ, ਜੋ ਹੋਊਗਾ ਵੇਖੀ ਜਾਊਗੀ।
ਲੈ, ਜਿਹੜੇ ਕੰਮ ਦੀ ਬੜੇ ਚਿਰ ਦੀ ਉਡੀਕ ਸੀ ਨਾ, ਉਹ ਮੈਂ ਕਰ ਹੀ ਦਿੱਤਾ ਵਾ। ਤੂੰ ਤਾਂ ਫੋਨ ਕਰਕੇ ਮੈਨੂੰ ਦੱਸਦੀ ਜੇ ਆਉਣਾ ਹੋਊ ਤੇ ਤੇਰੇ ਡੈਡੀ ਨੂੰ ਘੱਲ ਦੂੰਗੀ, ਲੈ ਆਉਣਗੇ ਜਾ ਕੇ ਤੈਨੂੰ।
ਆਹੋ, ਤੇ ਵੇਖ ਲਓ, ਨਹੀਂ ਤੇ ਜੇ
ਮੇਰੀ ਗੱਲ ਸੁਣੋ ਇੱਕ ਹੋਰ।
ਹਾਂ।
ਯਾਰ ਇੱਕ ਮਿੰਟ, ਇੱਥੋਂ ਕਿੱਥੋਂ ਹੀ ਮਾੜਾ ਐਂਡ ਵੇਖਿਓ।
ਇਹੋ ਹੀ।
ਮੰਮੀ ਜੀ।
ਹਾਂ ਪੁੱਤ।
ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਸੀ, ਨਹੀਂ ਤੇ ਮੈਂ ਨਾ ਡੈਡੀ ਜੀ ਨਾਲ ਗੱਲ ਕਰਾਂ ਇੱਕ ਵਾਰ।
ਨਹੀਂ ਨਹੀਂ ਪੁੱਤ।
ਕੋਈ ਗੱਲ ਨਹੀਂ, ਮੈਂ ਵੇਖ ਲੂੰਗਾ, ਨਹੀਂ ਠੇਕੇ ਦੇ ਦਾਂਗੇ ਫਿਰ।
ਤੇ ਕਿੱਦਾਂ ਮੈਨੂੰ ਛੱਡ ਆਓਗੇ ਫਿਰ ਕੱਲ?
ਕੋਈ ਗੱਲ ਨਹੀਂ, ਮੈਂ ਚੱਲ ਦੇ ਦੇ
ਮੈਂ ਚਲਾ ਲੂੰਗਾ ਤੈਨੂੰ। ਮੈਨੂੰ ਛੱਡ ਆਓਗੇ ਫਿਰ ਕੱਲ?
ਤੂੰ ਗੱਡੀ ਲੈ ਜਾ ਤੂੰ।
ਉਹ ਗੱਡੀ ਭਾਜੀ ਉੱਥੇ ਲੱਗੀ ਰਹਿਣੀ ਹੈ।
ਬੋਲਦੇ ਨਹੀਂ, ਇੱਕ ਵਾਰੀ ਫੇਰ ਸੋਚ ਲਓ, ਅਸੀਂ ਕਿੱਥੇ ਜਾਵਾਂਗੇ? ਉਹਨੂੰ ਕੀਤਾ ਉਹਨਾਂ ਫੇਰ ਇਹੀ ਗੱਲ ਕਹਿਣੀ ਆ, ਢਿੱਡ ਤੇਰੇ ਬਰੇ ਗੁੱਸੇ 'ਚ ਬਰੇ। ਜੇ ਪਿੰਡ ਫੋਨ ਕੀਤਾ ਤੇ ਮੰਮੀ ਹੁਣ ਇਹੀ ਕਹਿਣਾ ਵਾ ਵੀ ਡੈਡੀ ਤੇਰੇ ਗੁੱਸੇ 'ਚ ਆ।
ਆਜਾ ਜੋਤ, ਆਜਾ ਜੋਤ।
ਵੀ ਹਾਂ, ਬੈਗ ਵਿੱਚ ਕੀ ਪਾ ਲਿਆ ਵਾ?
ਮੈਂ ਗੱਲ ਕਰਨੀ ਸੀ।
ਤੇ ਤੁਸੀਂ ਕੋਈ ਨਹੀਂ, ਬਹੁਤ ਤੁਸੀਂ ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।
ਜਾਂਦੇ ਰਹਿਣ ਦੇ ਤੂੰ। ਕਰਨੀ ਮਾਸਟਰ ਗੱਲ ਕੋਈ?
ਹੁਣ ਬੋਲੀ।
Hello hello.
Hello hello.
ਰੱਖਣੀ ਚਾਹੀਦੀ ਹੈ ਨਾ ਥੋੜੀ ਬਹੁਤੀ।
ਉਹ ਚੱਲ ਯਾਰ, ਨਿਆਣਾ ਸਿਆਣਾ ਵਾ, ਕੋਈ ਗੱਲ ਨਹੀਂ, ਨਿਆਣਾ ਸਿਆਣਾ ਨਹੀਂ ਆ, ਨਿਆਣਾ ਵੀ। ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮਾਫੀ ਦੇ ਦਿਓ।
ਦੱਸ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਉਹ ਗਲਤੀ ਮੰਨਦਾ ਵਾ? ਉਹ ਤਾਂ ਓਹੋ।
ਰਮਨ, ਜੋ ਤੇ ਨਿੱਕੀ ਜਿਹੀ ਗੱਲ ਤੇ ਐਵੇਂ ਗੁੱਸਾ ਕਰਕੇ ਚੱਲ ਗਿਆ।
ਚ ਗਲਤੀ ਆ, ਪਰ ਅੱਜ ਤੁਹਾਨੂੰ ਵੀ ਪਤਾ ਲੱਗ ਗਿਆ ਨਾ ਵੀ ਗਲਤੀ ਕਿਹਦੇ ਵਿੱਚ ਵਾ।
ਹੈਗੀਆਂ ਤੇ ਗਲਤੀਆਂ ਆਉਂਦੀਆਂ ਵੀ ਹੈਗੀਆਂ। ਹੁਣ ਐਡੀ ਛੇਤੀ ਸੁਧਾਰ ਤੇ ਹੋਣਾ ਹੀ ਹੈ ਗਲਤੀਆਂ ਦਾ। ਉਹ ਰਮਨ, ਬੰਦਾ ਤਾਂ ਬੜਾ ਕੁਝ ਸੋਚਦਾ, ਨਹੀਂ ਯਾਰ ਸੋਚ। ਰਮਨ, ਬੰਦਾ ਤਾਂ ਬੜਾ ਕੁਝ ਸੋਚਦਾ ਵਾ, ਪਰ ਜੋ ਸੋਚਦਾ ਵਾ ਉਹ ਹੁੰਦਾ ਨਹੀਂ ਨਾ। ਨੂੰ ਡੱਕਣਾ ਜਿੱਥੇ ਜਾਣਾ ਜਾਵੇ ਨਾ ਜਾਵੇ, ਮੈਂ ਨਹੀਂ ਉਹਨੂੰ ਕਹਿਣਾ ਵੀ ਵਾਪਸ ਆ ਜਾ।
ਕੱਟ ਲੈ ਇੱਕ।
ਰਮਨ, ਹੁਣ ਰੱਬ ਦੇ ਆਸਰੇ ਛੱਡ ਦੇ ਸਭ ਕੁਝ, ਜੋ ਹੋਊਗੀ ਵੇਖੀ ਜਾਊਗੀ।
ਮਾੜਾ ਜਿਹਾ ਰਾਸ਼ ਦਾ ਗਲਤ ਹੋ ਗਿਆ ਭਾਜੀ। ਆਸਰਾ ਇੱਕ।
ਰਮਨ, ਹੁਣ ਸਭ ਕੁਝ ਨਾ ਮਹਾਰਾਜ ਮੁਸ਼ਾ ਵੀ ਕੁਛ।
ਕੀ ਹੋਇਆ ਵਾ?
ਐਂਡ ਇੱਕ।
ਰਮਨ, ਤੂੰ ਹੁਣ ਮਹਾਰਾਜ ਤੇ ਡੋਰੀਆਂ ਸੁੱਟ ਦੇ, ਜੋ ਹੋਊਗਾ ਵੇਖੀ ਜਾਊਗੀ।
ਲੈ, ਜਿਹੜੇ ਕੰਮ ਦੀ ਬੜੇ ਚਿਰ ਦੀ ਉਡੀਕ ਸੀ ਨਾ, ਉਹ ਮੈਂ ਕਰ ਹੀ ਦਿੱਤਾ ਵਾ। ਤੂੰ ਤਾਂ ਫੋਨ ਕਰਕੇ ਮੈਨੂੰ ਦੱਸਦੀ ਜੇ ਆਉਣਾ ਹੋਊ ਤੇ ਤੇਰੇ ਡੈਡੀ ਨੂੰ ਘੱਲ ਦੂੰਗੀ, ਲੈ ਆਉਣਗੇ ਜਾ ਕੇ ਤੈਨੂੰ।
ਆਹੋ, ਤੇ ਵੇਖ ਲਓ, ਨਹੀਂ ਤੇ ਜੇ
ਮੇਰੀ ਗੱਲ ਸੁਣੋ ਇੱਕ ਹੋਰ।
ਹੂੰ।
ਯਾਰ ਇੱਕ ਮਿੰਟ, ਇੱਥੋਂ ਕਿੱਥੋਂ ਹੀ ਮਾੜਾ ਐਂਡ ਵੇਖਿਓ।
ਇਹੋ ਹੀ।
ਮੰਮੀ ਜੀ।
ਹਾਂ ਪੁੱਤ।
ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਸੀ, ਨਹੀਂ ਤੇ ਮੈਂ ਨਾ ਡੈਡੀ ਜੀ ਨਾਲ ਗੱਲ ਕਰਾਂ ਇੱਕ ਵਾਰ।
ਨਹੀਂ ਨਹੀਂ ਪੁੱਤ।
ਕੋਈ ਗੱਲ ਨਹੀਂ, ਮੈਂ ਵੇਖ ਲੂੰਗਾ, ਨਹੀਂ ਠੇਕੇ ਦੇ ਦਾਂਗੇ ਫਿਰ।
ਤੇ ਕਿੱਦਾਂ ਮੈਨੂੰ ਛੱਡ ਆਓਗੇ ਫਿਰ ਕੱਲ?
ਕੋਈ ਗੱਲ ਨਹੀਂ, ਮੈਂ ਚੱਲ ਦੇ ਦੇ
ਮੈਂ ਚਲਾ ਲੂੰਗਾ ਤੈਨੂੰ। ਮੈਨੂੰ ਛੱਡ ਆਓਗੇ ਫਿਰ ਕੱਲ?
ਤੂੰ ਗੱਡੀ ਲੈ ਜਾ ਤੂੰ।
ਉਹ ਗੱਡੀ ਭਾਜੀ ਉੱਥੇ ਲੱਗੀ ਰਹਿਣੀ ਆ।
ਬੋਲਦੇ ਨਹੀਂ, ਇੱਕ ਵਾਰੀ ਫੇਰ ਸੋਚ ਲਓ, ਅਸੀਂ ਕਿੱਥੇ ਜਾਵਾਂਗੇ? ਉਹਨੂੰ ਕੀਤਾ ਉਹਨਾਂ ਫੇਰ ਇਹੀ ਗੱਲ ਕਹਿਣੀ ਆ, ਢਿੱਡ ਤੇਰੇ ਬਰੇ ਗੁੱਸੇ 'ਚ ਬਰੇ। ਜੇ ਪਿੰਡ ਫੋਨ ਕੀਤਾ ਤੇ ਮੰਮੀ ਹੁਣ ਇਹੀ ਕਹਿਣਾ ਵਾ ਵੀ ਡੈਡੀ ਤੇਰੇ ਗੁੱਸੇ 'ਚ ਆ।
ਆ ਜਾ ਜੋਤ, ਆ ਜਾ ਜੋਤ।
ਵੀ ਹਾਂ, ਬੈਗ ਵਿੱਚ ਕੀ ਪਾ ਲਿਆ ਵਾ?
ਮੈਂ ਗੱਲ ਕਰਨੀ ਸੀ।
ਤੇ ਤੁਸੀਂ ਕੋਈ ਨਹੀਂ, ਬਹੁਤ ਤੁਸੀਂ ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।
ਕਰਨੀ ਮਾਸਟਰ ਗੱਲ ਕੋਈ? Hello hello
hello hello.
ਰੱਖਣੀ ਚਾਹੀਦੀ ਹੈ ਨਾ ਥੋੜੀ ਬਹੁਤੀ।
ਉਹ ਚੱਲ ਯਾਰ, ਨਿਆਣਾ ਸਿਆਣਾ ਵਾ, ਕੋਈ ਗੱਲ ਨਹੀਂ, ਨਿਆਣਾ ਸਿਆਣਾ ਨਹੀਂ ਆ, ਨਿਆਣਾ ਵੀ। ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮਾਫੀ ਦੇ ਦਿਓ।
ਦੱਸ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਉਹ ਗਲਤੀ ਮੰਨਦਾ ਵਾ? ਉਹ ਤਾਂ ਓਹੋ।
ਰਮਨ, ਜੋ ਤੇ ਨਿੱਕੀ ਜਿਹੀ ਗੱਲ ਤੇ ਐਵੇਂ ਗੁੱਸਾ ਕਰਕੇ ਚੱਲ ਗਿਆ।
ਚ ਗਲਤੀ ਆ, ਪਰ ਅੱਜ ਤੁਹਾਨੂੰ ਵੀ ਪਤਾ ਲੱਗ ਗਿਆ ਨਾ ਵੀ ਗਲਤੀ ਕਿਹਦੇ ਵਿੱਚ ਵਾ।
ਹੈਗੀਆਂ ਤੇ ਗਲਤੀਆਂ ਆਉਂਦੀਆਂ ਵੀ ਹੈਗੀਆਂ। ਹੁਣ ਐਡੀ ਛੇਤੀ ਸੁਧਾਰ ਤੇ ਹੋਣਾ ਹੀ ਹੈ ਗਲਤੀਆਂ ਦਾ।
ਇਸੇ ਲਾਈ ਕੱਟ।
ਉਹ ਰਮਨ, ਬੰਦਾ ਤਾਂ ਬੜਾ ਕੁਝ ਸੋਚਦਾ, ਨਹੀਂ ਯਾਰ ਸੋਚ। ਰਮਨ, ਬੰਦਾ ਤਾਂ ਬੜਾ ਕੁਝ ਸੋਚਦਾ ਵਾ, ਪਰ ਜੋ ਸੋਚਦਾ ਵਾ ਉਹ ਹੁੰਦਾ ਨਹੀਂ ਨਾ। ਨੂੰ ਡੱਕਣਾ ਜਿੱਥੇ ਜਾਣਾ ਜਾਵੇ ਨਾ ਜਾਵੇ, ਮੈਂ ਨਹੀਂ ਉਹਨੂੰ ਕਹਿਣਾ ਵੀ ਵਾਪਸ ਆ ਜਾ।
ਕੱਟ ਲੈ। ਇੱਕ।
ਰਮਨ, ਹੁਣ ਰੱਬ ਦੇ ਆਸਰੇ ਛੱਡ ਦੇ ਸਭ ਕੁਝ, ਜੋ ਹੋਊਗੀ ਵੇਖੀ ਜਾਊਗੀ।
ਮਾੜਾ ਜਿਹਾ ਆਸਰਾ ਦਾ ਗਲਤ ਹੋ ਗਿਆ ਭਾਜੀ ਆਸਰਾ। ਇੱਕ।
ਰਮਨ, ਹੁਣ ਸਭ ਕੁਝ ਨਾ ਮਹਾਰਾਜ ਮੁਸ਼ਾ ਵੀ ਕੁਛ।
ਮਹਾਰਾਜ ਐਂਡ ਇੱਕ।
ਕੀ ਹੋਇਆ ਵਾ?
ਰਮਨ, ਤੂੰ ਹੁਣ ਮਹਾਰਾਜ ਤੇ ਡੋਰੀਆਂ ਸੁੱਟ ਦੇ, ਜੋ ਹੋਊਗਾ ਵੇਖੀ ਜਾਊਗੀ।
ਲੈ, ਜਿਹੜੇ ਕੰਮ ਦੀ ਬੜੇ ਚਿਰ ਦੀ ਉਡੀਕ ਸੀ ਨਾ, ਉਹ ਮੈਂ ਕਰ ਹੀ ਦਿੱਤਾ ਵਾ। ਤੂੰ ਤਾਂ ਫੋਨ ਕਰਕੇ ਮੈਨੂੰ ਦੱਸਦੀ ਜੇ ਆਉਣਾ ਹੋਊ ਤੇ ਤੇਰੇ ਡੈਡੀ ਨੂੰ ਘੱਲ ਦੂੰਗੀ, ਲੈ ਆਉਣਗੇ ਜਾ ਕੇ ਤੈਨੂੰ।
ਆਹੋ, ਤੇ ਵੇਖ ਲਓ, ਨਹੀਂ ਤੇ ਜੇ
ਮੇਰੀ ਗੱਲ ਸੁਣੋ ਇੱਕ ਹੋਰ।
ਹੂੰ।
ਯਾਰ ਇੱਕ ਮਿੰਟ, ਇੱਥੋਂ ਕਿੱਥੋਂ ਹੀ ਮਾੜਾ ਐਂਡ ਵੇਖਿਓ।
ਇਹੋ ਹੀ।
ਮੰਮੀ ਜੀ।
ਹਾਂ ਪੁੱਤ।
ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਸੀ, ਨਹੀਂ ਤੇ ਮੈਂ ਨਾ ਡੈਡੀ ਜੀ ਨਾਲ ਗੱਲ ਕਰਾਂ ਇੱਕ ਵਾਰ।
ਨਹੀਂ ਨਹੀਂ ਪੁੱਤ।
ਕੋਈ ਗੱਲ ਨਹੀਂ, ਮੈਂ ਵੇਖ ਲੂੰਗਾ, ਨਹੀਂ ਠੇਕੇ ਦੇ ਦਾਂਗੇ ਫਿਰ।
ਤੇ ਕਿੱਦਾਂ ਮੈਨੂੰ ਛੱਡ ਆਓਗੇ ਫਿਰ ਕੱਲ?
ਕੋਈ ਗੱਲ ਨਹੀਂ, ਮੈਂ ਚੱਲ ਦੇ ਦੇ
ਮੈਂ ਚਲਾ ਲੂੰਗਾ ਤੈਨੂੰ। ਮੈਨੂੰ ਛੱਡ ਆਓਗੇ ਫਿਰ ਕੱਲ?
ਤੂੰ ਗੱਡੀ ਲੈ ਜਾ ਤੂੰ।
ਉਹ ਗੱਡੀ ਭਾਜੀ ਉੱਥੇ ਲੱਗੀ ਰਹਿਣੀ ਹੈ।
ਬੋਲਦੇ ਨਹੀਂ, ਇੱਕ ਵਾਰੀ ਫੇਰ ਸੋਚ ਲਓ, ਅਸੀਂ ਕਿੱਥੇ ਜਾਵਾਂਗੇ? ਉਹਨੂੰ ਕੀਤਾ ਉਹਨਾਂ ਫੇਰ ਇਹੀ ਗੱਲ ਕਹਿਣੀ ਆ ਵੀ ਢਿੱਡ ਤੇਰੇ ਬਰੇ ਗੁੱਸੇ 'ਚ ਬਰੇ। ਜੇ ਪਿੰਡ ਫੋਨ ਕੀਤਾ ਤੇ ਮੰਮੀ ਹੁਣਾਂ ਇਹੀ ਕਹਿਣਾ ਵਾ ਵੀ ਡੈਡੀ ਤੇਰੇ ਗੁੱਸੇ 'ਚ ਆ।
ਆ ਜਾ ਜੋਤ, ਆ ਜਾ ਜੋਤ।
ਵੀ ਹਾਂ, ਬੈਗ ਵਿੱਚ ਕੀ ਪਾ ਲਿਆ ਵਾ?
ਮੈਂ ਗੱਲ ਕਰਨੀ ਸੀ।
ਤੇ ਤੁਸੀਂ ਕੋਈ ਨਹੀਂ, ਬਹੁਤ ਤੁਸੀਂ ਮੈਂ ਚਾਹ ਬਣਾ ਕੇ ਲਿਆਉਂਦੀ ਤੁਹਾਡੇ ਵਾਸਤੇ।
ਜਾਂ ਤੇ ਰਹਿਣ ਦੇ ਤੂੰ। ਕਰਨੀ ਮਾਸਟਰ ਗੱਲ ਕੋਈ।